ਆਓ, ਜਿੰਨਾ ਸਮਾਂ ਪਵਿੱਤਰ ਹੈ, ਚੰਦ ਮਿੰਟਾਂ ਆਪਾਂ ਖਿਆਲਾਂ ਨੂੰ ਵੀ ਪਵਿੱਤਰ ਕਰੀਏ। ਅੱਜ ਬੜਾ ਵਡਭਾਗਾ ਸਮਾਂ, ਜਿੱਥੇ ਪਵਿੱਤਰ ਪੂਰਨਮਾਸ਼ੀ ਦਾ ਦਿਹਾੜਾ ਹੈ, ਉਥੇ ਸਰਬੰਸ ਦਾਨੀ ਮੇਰੇ ਬਾਜਾਂ ਵਾਲੇ ਸਤਿਗੁਰੂ ਪਰਵਰਦਗਾਰੇ ਆਲਮ ਸ਼ਹਿਨਸ਼ਾਹ ਕਲਗੀਧਰ ਦਾਤਾਰ ਪਿਤਾ ਚਿੱਟਿਆਂ ਬਾਜਾਂ ਵਾਲੇ, ਉਹਨਾਂ ਦੇ ਮਾਤਾ ਗੁਜਰੀ ਜੀ ਔਰ ਦੋ ਛੋਟੇ ਸਾਹਿਬਜ਼ਾਦੇ, ਜਿਨ੍ਹਾਂ ਨੇ ਅੱਜ ਦੇ ਦਿਨ ਸਰਹੰਦ ਦੀਆਂ ਨੀਹਾਂ ਵਿੱਚ ਖੜ੍ਹ ਕੇ ਆਪਣੇ ਹੱਡਾਂ ਦੀ ਰੋੜੀ ਪਾ ਕੇ ਸਿੱਖੀ ਦਾ ਮਹਿਲ ਉਸਾਰਿਆ, ਉਹਨਾਂ ਦੀ ਯਾਦ ਵਿੱਚ ਆਪਾਂ ਜੁੜੇ ਹਾਂ। ਆਓ, ਸਭ ਤੋਂ ਪਹਿਲਾਂ ਮੇਰੇ ਬਾਜਾਂ ਵਾਲੇ ਸਤਿਗੁਰਾਂ ਦੇ ਪਾਵਨ ਚਰਨਾਂ ਦਾ ਧਿਆਨ ਧਰ ਕੇ ਤਖਤ ਤੇ ਬਿਰਾਜਮਾਨ ਸੁਆਮੀ ਜੀ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਚਰਨਾਂ ਸੀਸ ਨਿਵਾ ਕੇ ਇੱਕੋ ਵਾਰ ਕਹਿਣ ਤੇ ਸਾਰੀ ਗੁਰਸੰਗਤ ਗੁਰਫਤਿਹ ਪ੍ਰਵਾਨ ਕਰੋ। ਦਾਸਾਂ ਨੂੰ ਸਟੇਜ ਤੇ ਬੋਲਣ ਦੀ ਪ੍ਰਵਾਨਗੀ ਦਿਓ, ਅਸ਼ੀਰਵਾਦ ਬਖਸ਼ੋ। ਬਾਜਾਂ ਵਾਲੇ ਸਤਿਗੁਰਾਂ ਦਾ ਬਖਸ਼ਿਸ਼ ਕੀਤਾ ਫਤਿਹ ਦਾ ਨਾਅਰਾ ਬੁਲੰਦ ਕਰੀਏ। ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ, ਪਹਿਲਾਂ ਇੱਕ ਸ਼ੇਅਰ ਰੂਪੀ ਸ਼ਬਦ ਸਰਵਣ ਕਰੋ। ਆਓ।
ਹੋਇਆ ਹੁਕਮ ਅਕਾਲ ਦਾ ਸਤਿਗੁਰਾਂ ਨੂੰ, ਹੋਇਆ ਹੁਕਮ ਅਕਾਲ ਦਾ ਸਤਿਗੁਰਾਂ ਨੂੰ, ਕੇਰਾਂ ਵਿਛੜੂ ਕੁੱਲ ਪਰਿਵਾਰ ਤੇਰਾ। ਐਸਾ ਤੇਜ ਘਮਸਾਨ ਦਾ ਯੁੱਧ ਹੋਣਾ, ਐਸਾ ਤੇਜ ਘਮਸਾਨ ਦਾ ਯੁੱਧ ਹੋਣਾ, ਵੈਰੀ ਸਕੇ ਨਾ ਤੇਜ ਸਹਾਰ ਤੇਰਾ। ਮਾਤਾ ਕਿਸੇ ਪਾਸੇ ਤੇ ਲਾਲ ਕਿਸੇ ਪਾਸੇ, ਮਾਤਾ ਕਿਸੇ ਪਾਸੇ ਤੇ ਲਾਲ ਕਿਸੇ ਪਾਸੇ, ਮਹਿਲ ਕਿਸੇ ਪਾਸੇ, ਗਲ ਦਾ ਹਾਰ ਤੇਰਾ। ਰਾਮਪਾਲ ਜੀ, ਰਾਮਪਾਲ ਜੀ, ਇਹ ਸੁਣੀ ਆਕਾਸ਼ ਬਾਣੀ, ਮੇਲਾ ਹੋਣਾ ਨੀ ਦੂਜੀ ਵਾਰ ਤੇਰਾ, ਮੇਲਾ ਹੋਣਾ ਨੀ ਦੂਜੀ ਵਾਰ ਤੇਰਾ।
ਸਾਰੀ ਗੁਰ ਸੰਗਤ ਬੋਲੋ, ਸਤਨਾਮ ਸ਼੍ਰੀ ਵਾਹਿਗੁਰੂ। ਆਓ ਮੈਂ ਬੇਨਤੀ ਕਰਾਂ, ਕਹਿੰਦੇ ਮਾਤਾ ਗੁਜਰੀ ਜੀ ਔਰ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਗੰਗੂ ਰਸੋਈਏ ਦੇ ਘਰੋਂ ਹੱਥਕੜੀਆਂ ਲਾ ਕੇ ਤਿੰਨਾਂ ਜਣਿਆਂ ਨੂੰ ਬੱਗੀ 'ਚ ਬਹਾ ਕੇ ਮੋਰਿੰਡੇ ਲਿਆਂਦਾ। ਉਥੋਂ ਦੇ ਥਾਣੇਦਾਰ ਜਾਨੀ ਖਾਂ ਤੇ ਮਾਨੀ ਖਾਂ, ਜਿਨ੍ਹਾਂ ਨੇ ਸੋਚਿਆ ਵੀ ਇਨਾਮ ਲੈ ਲਈਏ ਮੌਕੇ ਦੀ ਸਰਕਾਰ ਤੋਂ, ਵਜੀਦ ਖਾਂ ਦੇ ਪੇਸ਼ ਹੋ ਕੇ ਬੱਚੇ ਤੇ ਮਾਤਾ ਗੁਜਰੀ ਜੀ ਵਜੀਦ ਖਾਂ ਦੇ ਪੇਸ਼ ਕਰਤੇ। ਪਹਿਲੇ ਦਿਨ ਦਰਬਾਰ ਵਿੱਚ ਬੁਲਾਇਆ ਗਿਆ ਬੱਚਿਆਂ ਨੂੰ, ਸਾਹਿਬਜ਼ਾਦਿਆਂ ਨੂੰ, ਜਿਨ੍ਹਾਂ ਨੂੰ ਆਪਾਂ ਬਾਬੇ ਸਾਹਿਬਜ਼ਾਦੇ ਕਹਿੰਦੇ ਹਾਂ, ਭਾਵੇਂ ਉਮਰ 7 ਸਾਲ ਤੇ 9 ਸਾਲ ਦੀਆਂ ਸੀ, ਪਰ ਜਿਨ੍ਹਾਂ ਦੀ ਸੋਚ ਬਹੁਤ ਵੱਡੀ ਸੀ, ਜਿਗਰਾ ਵਡੇਰਿਆਂ ਵਰਗਾ ਸੀ, ਔਰ ਜਿਨ੍ਹਾਂ ਦੀ ਬੋਲੀ, ਜਿਨ੍ਹਾਂ ਦੇ ਸ਼ਬਦ ਬਾਬਿਆਂ ਵਰਗੇ ਸੀ। ਲਓ ਪਿਆਰਿਓ, ਪਹਿਲੇ ਦਿਨ ਕਚਹਿਰੀ ਵਿੱਚ ਗਏ। ਜਦੋਂ ਗਏ, ਜਾ ਕੇ ਦਰਬਾਰ ਲੱਗਿਆ, ਕਚਹਿਰੀ ਲੱਗੀ ਹੈ, ਜਾ ਕੇ ਹਾਜ਼ਰ ਹੋਏ। ਆਵਾਜ਼ ਦਿੱਤਾ ਦੋਵਾਂ ਜਣਿਆਂ ਨੇ ਭਰੀ ਕਚਹਿਰੀ ਦੇ ਅੰਦਰ, ਕਹਿੰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਔਰੰਗਜ਼ੇਬ ਬਾਦਸ਼ਾਹ ਦਾ ਵਜ਼ੀਰ ਵਜ਼ੀਦ ਖਾਨ, ਉਹ ਕਹਿੰਦਾ, ਬੱਚਿਓ, ਇਹ ਤੁਹਾਡਾ ਆਨੰਦਪੁਰ ਸਾਹਿਬ ਨਹੀਂ ਹੈ ਜਿੱਥੇ ਫਤਿਹ ਗੁਜ਼ਾਰਦੇ ਹੋ। ਕਹਿੰਦੇ, ਇੱਥੇ ਤਾਂ ਸਲਾਮ ਅਲੈਕੁਮ ਬੋਲੀ ਜਾਂਦੀ ਹੈ, ਇਹ ਸਾਡੀ ਮਹਿਫਲ ਹੈ। ਉਹ ਕਹਿੰਦੇ, ਨਹੀਂ ਜੀ, ਸਾਡੇ ਤਾਂ ਪਿਤਾ ਨੇ ਸਾਨੂੰ ਇੱਕੋ ਹੀ ਸਿੱਖਿਆ ਦਿੱਤੀ ਹੈ ਬਈ ਜਦੋਂ ਵੀ ਕਿਸੇ ਨੂੰ ਮਿਲਣਾ ਹੈ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਬੁਲਾਉਣੀ ਹੈ। ਪੁੱਛਿਆ ਗਿਆ, ਈਨ ਕਬੂਲ ਕਰ ਲਓ। ਆਪਾਂ ਸਾਰੇ ਇਤਿਹਾਸ ਜਾਣਦੇ ਹਾਂ, ਸਮਾਂ ਨੇੜੇ ਲੱਗਦਾ ਜਾਂਦਾ ਹੈ। ਕਹਿੰਦੇ, ਜਾਂ ਤਾਂ ਕਬੂਲ ਕਰ ਲਓ, ਨਹੀਂ ਫਿਰ ਗੌਰਮੈਂਟੀ ਸਜ਼ਾ ਮਿਲੂਗੀ। ਉਹ ਕਹਿੰਦੇ, ਜਿਵੇਂ ਸਾਡੇ ਦਾਦੇ ਨੇ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਆਪਦੇ ਸੀਸ ਦਾ ਬਲੀਦਾਨ ਦੇਤਾ, ਈਨ ਨਹੀਂ ਕਬੂਲੀ, ਸਾਨੂੰ ਸੂਬਿਆ ਤੇਰੀ ਸਜ਼ਾ ਮਨਜ਼ੂਰ ਹੈ, ਅਸੀਂ ਆਪਦੇ ਧਰਮ 'ਚ ਰਾਜੀ ਹਾਂ, ਤੂੰ ਆਪਦੇ ਧਰਮ 'ਚ ਰਹਿ। ਲਓ ਪਿਆਰੇ, ਫਿਰ ਇਤਿਹਾਸ ਦੱਸਦਾ ਹੈ, ਉਹਨਾਂ ਨੂੰ ਵਾਪਸ ਭੇਜਤਾ ਵੀ ਆਪਣੀ ਦਾਦੀ ਨਾਲ ਵਿਚਾਰ ਕਰ ਲਓ, ਨਹੀਂ ਤਾਂ ਕੱਲ੍ਹ ਨੂੰ ਤੁਹਾਡੇ ਉੱਤੇ ਗੌਰਮੈਂਟੀ ਸਜ਼ਾ ਫਤਵਾ ਲਾਇਆ ਜਾਵੇਗਾ। ਮਾਤਾ ਜੀ ਨੂੰ ਮਿਲੇ ਆ ਕੇ, ਮਾਤਾ ਨੇ ਮੱਥੇ ਚੁੰਮੇ, ਬਾਓ ਬੱਚਿਓ, ਦਾਦੇ ਦੀ, ਦਾਦੀ ਦੀ ਸਿੱਖਿਆ ਦਿੱਤੀ ਹੋਈ ਤੁਹਾਡੇ ਉੱਤੇ ਕਾਇਮ ਹੈ, ਜਿਹੜੇ ਤੁਸੀਂ ਧਰਮ ਤੋਂ ਡੋਲੇ ਨਹੀਂ, ਪਰ ਕੱਲ੍ਹ ਨੂੰ ਪੇਸ਼ੀ ਫੇਰ ਹੋਊਗੀ। ਮਾਤਾ ਜੀ ਸਾਰੀ ਰਾਤ ਸਮਝਾਈ ਗਏ, ਡੋਲਿਓ ਨਾ ਬੱਚਿਓ, ਦੇਖਿਓ ਕਿਤੇ ਧਰਮ ਨੂੰ ਲਾਜ ਨਾ ਲਾ ਦਿਓ। ਪਰ ਦੋਏ ਸਾਹਿਬਜ਼ਾਦੇ ਠੰਡ ਦੇ ਸਤਾਏ ਹੋਏ, ਠੰਡਾ ਬੁਰਜ, ਧੁੰਦ ਪੈ ਰਹੀ ਏ, ਹਵਾ ਚੱਲ ਰਹੀ ਹੈ, ਠੰਡੇ ਬੁਰਜ ਵਿੱਚ ਬੈਠੇ ਮਾਤਾ ਨੂੰ ਇੱਕ ਮੋੜ ਕੇ ਜਵਾਬ ਦਿੰਦੇ। ਇੱਥੇ ਕਵਿਤਾ ਸੁਣਿਓ। ਉਹ ਬਾਬੇ ਸਾਹਿਬਜ਼ਾਦੇ ਕਹਿੰਦੇ, ਮਾਤਾ ਜੀ, ਦਾਦੀ ਮਾਤਾ ਜੀ, ਘਬਰਾਓ ਨਾ, ਅਸੀਂ ਤੁਹਾਡੇ ਪੋਤੇ ਹਾਂ, ਤੁਹਾਡੀ ਪਰਵਰਿਸ਼ ਕੋਈ ਕਮੀ ਨਹੀਂ ਹੈ, ਪਰ ਅਸੀਂ ਧਰਮ ਨੂੰ ਦਾਗ ਨਹੀਂ ਲਾਵਾਂਗੇ, ਭਾਵੇਂ ਸਾਡਾ ਸਿਰ ਚਲਿਆ ਜਾਵੇ। ਮੇਰਾ ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਉਹ ਦੋਏ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੂਸਰੇ ਦਿਨ ਕਚਹਿਰੀ ਵਿੱਚ ਜਾਣ ਤੋਂ ਪਹਿਲਾਂ ਮਾਤਾ ਨੂੰ ਬੋਲ ਕੇ ਬਿਆਨ ਦੇਖਾਂ ਭਲਾ ਹੈ ਇਉਂ ਕਰਦੇ ਆ।
ਦੋਵੇਂ ਲਾਲ ਕਹਿੰਦੇ ਗੁਰੂ ਦਸ਼ਮੇਸ਼ ਦੇ, ਪੈਰ ਛਾਤੀ ਉੱਤੇ ਧਰਾਂਗੇ ਮਲੇਸ਼ ਦੇ, ਥੰਮ ਬਣ ਕੇ ਖੜੋਗੇ ਦੋਵੇਂ ਦੇਸ਼ ਦੇ। ਮਾਤਾ ਖੁਸ਼ ਹੋ ਕੇ ਤੋਰੋ, ਤੁਸੀਂ ਘਬਰਾਉਣਾ ਨੀ, ਸੀਸ ਲੱਗ ਜੇ, ਲੱਗ ਜੇ ਬੇਸ਼ੱਕ ਧਰਮ ਗਵਾਉਣਾ ਨੀ, ਸੀਸ ਲੱਗ ਜੇ।
ਉਹ ਲਾਲ ਨੇਤਰਾਂ 'ਚ ਮੁਖੜੇ ਤੇ ਨੂਰ ਹੈ, ਪਿਤਾ ਬਾਜਾਂ ਵਾਲਾ ਹਾਜ਼ਰ ਹਜੂਰ ਹੈ, ਵਸੇ ਦਿਲ ਵਿੱਚ ਨਜ਼ਰਾਂ ਤੋਂ ਦੂਰ ਹੈ। ਲਾੜੀ ਮੌਤ ਕੋਲੋਂ ਮਾਤਾ ਮੁਖੜਾ ਫਮਾਉਣਾ ਨੀ, ਸੀਸ ਲੱਗ ਜੇ, ਲੱਗ ਜੇ ਬੇਸ਼ੱਕ ਧਰਮ ਗਵਾਉਣਾ ਨੀ, ਸੀਸ ਲੱਗ ਜੇ।
ਉਹ ਭਾਵੇਂ ਮਾਤਾ ਸਾਡੀ ਉਮਰ ਨਿਦਾਨ ਹੈ, ਭਾਵੇਂ ਮਾਤਾ ਸਾਡੀ ਉਮਰ ਨਿਦਾਨ ਹੈ, ਪਰ ਜਿਗਰਾ ਤਾਂ ਸਾਡਾ ਬਲਵਾਨ ਹੈ, ਪੂਰਾ ਜ਼ਾਲਮਾਂ ਦੀ ਜ਼ੁਲਮੀ ਦਾ ਗਿਆਨ ਹੈ। ਤੇਰੀ ਸਿੱਖਿਆ ਦਾ ਮਾਤਾ ਸਬਕ ਭੁਲਾਉਣਾ ਨੀ, ਸੀਸ ਲੱਗ ਜੇ, ਲੱਗ ਜੇ ਬੇਸ਼ੱਕ ਧਰਮ ਗਵਾਉਣਾ ਨੀ, ਸੀਸ ਲੱਗ ਜੇ।
ਉਹ ਸੂਬਾ ਜ਼ਾਲਮ ਕਹੇ ਜੇ ਮੁਖੋਂ ਬੋਲ ਕੇ, ਅਸੀਂ ਦੇਵਾਂਗੇ ਜਵਾਬ ਪੂਰਾ ਤੋਲ ਕੇ। ਬੈਠਾ ਨਾਗਾਂ ਦੀ ਪਟਾਰੀ ਤਾਈਂ ਖੋਲ ਕੇ, ਜਦੋਂ ਡੰਗ ਦਿੱਤਾ ਪਾਣੀ ਮੁਖ ਵਿੱਚ ਪਾਉਣਾ ਨੀ, ਸੀਸ ਲੱਗ ਜੇ, ਲੱਗ ਜੇ ਬੇਸ਼ੱਕ ਧਰਮ ਗਵਾਉਣਾ ਨੀ, ਸੀਸ ਲੱਗ ਜੇ।
ਉਹ ਸੀਸ ਦੇ ਕੇ ਸਿੱਖੀ ਮਹਿਲ ਉਸਾਰਿਆ, ਸੀਸ ਦੇ ਕੇ ਸਿੱਖੀ ਮਹਿਲ ਉਸਾਰਿਆ, ਦੁੱਖ ਧਰਤੀ ਤੋਂ ਗਿਆ ਨਾ ਸਹਾਰਿਆ, ਖੰਡਾ ਚੱਕ ਫੇਰ ਬੈਰੀ ਨੂੰ ਸੰਘਾਰਿਆ, ਹੋ ਕੇ ਖਾਲਸਾ ਤੇ ਅਸੀਂ ਮੋਮਨ ਕਹਾਉਣਾ ਨੀ, ਸੀਸ ਲੱਗ ਜੇ, ਲੱਗ ਜੇ ਬੇਸ਼ੱਕ ਧਰਮ ਗਵਾਉਣਾ ਨੀ, ਸੀਸ ਲੱਗ ਜੇ।
ਉਹ ਦੇ ਕੇ ਦਾਦੀ ਜੀ ਅਸ਼ੀਰਵਾਦ ਤੋਰ ਦੇ, ਮੱਥੇ ਸੂਰਜ ਸਮਾਨ ਚੱਲ ਕੋਰ ਦੇ। ਦੇ ਕੇ ਦਾਦੀ ਜੀ ਅਸ਼ੀਰਵਾਦ ਤੋਰ ਦੇ, ਮੱਥੇ ਸੂਰਜ ਸਮਾਨ ਚੱਲ ਕੋਰ ਦੇ। ਵਿੱਚ ਬੰਨ ਨਾ ਪ੍ਰੇਮ ਰੂਪੀ ਡੋਰ ਦੇ, ਢਹਿ ਜੂ ਮਿੱਟੀ ਦਾ ਬੁਰਜ ਕਿਸੇ ਕੰਮ ਆਉਣਾ ਨੀ, ਸੀਸ ਲੱਗ ਜੇ, ਲੱਗ ਜੇ ਬੇਸ਼ੱਕ ਧਰਮ ਗਵਾਉਣਾ ਨੀ, ਸੀਸ ਲੱਗ ਜੇ।
ਉਹ ਦਾਦੀ ਲੱਖ ਲੱਖ ਸ਼ੁਕਰ ਮਨਾਉਂਦੀ ਐ, ਮੁੱਖ ਚੁੰਮਦੀ ਤੇ ਨੀਰ ਬਹਾਉਂਦੀ ਐ। ਦਾਦੀ ਰੋਸ਼ਨੀ ਕਰਾਂਗੇ ਤੁਹਾਡੇ ਨਾਂ ਦੀ ਐ, ਬਾਜੀ ਹਾਰ ਗਏ ਜੇ ਮੁੜ ਕੇ ਬਖਤ ਥਿਆਉਣਾ ਨੀ, ਸੀਸ ਲੱਗ ਜੇ। ਲੱਗ ਜੇ ਬੇਸ਼ੱਕ ਧਰਮ ਗਵਾਉਣਾ ਨੀ, ਸੀਸ ਲੱਗ ਜੇ।
ਉਹ ਕੀਤੀ ਦਾਦੀ ਨੂੰ ਨਮਸਕਾਰ ਸ਼ੇਰਾਂ ਨੇ, ਫਤਿਹ ਗੱਜ ਕੇ ਬੁਲਾਈ ਸੀ ਦਲੇਰਾਂ ਨੇ। ਕੀਤੀ ਦਾਦੀ ਨੂੰ ਨਮਸਕਾਰ ਸ਼ੇਰਾਂ ਨੇ, ਫਤਿਹ ਗੱਜ ਕੇ ਬੁਲਾਈ ਸੀ ਦਲੇਰਾਂ ਨੇ। ਹੋਈਆਂ ਬੱਚਿਆਂ ਤੇ ਗੁਰੂ ਦੀਆਂ ਮਿਹਰਾਂ ਨੇ, ਜੋਰੇ ਸਿੰਘਾ ਗੇੜ ਮੁੜ ਕੇ 84 ਆਉਣਾ ਨੀ, ਸੀਸ ਲੱਗ ਜੇ। ਲੱਗ ਜੇ ਬੇਸ਼ੱਕ ਧਰਮ ਗਵਾਉਣਾ ਨੀ, ਸੀਸ ਲੱਗ ਜੇ।
ਸਾਰੀ ਗੁਰ ਸੰਗਤ ਬੋਲੋ, ਸਤਿਨਾਮ ਸ਼੍ਰੀ ਵਾਹਿਗੁਰੂ।